Hello everybody, hope you're all doing well. ਹਾਂਜੀ, ਸੋ ਅੱਜ ਵੀ ਮੈਂ ਅਹ, ਇੱਕ ਪੋਡਕਾਸਟ ਕੀਤਾ ਐਂਡ ਉਹ ਤੁਹਾਡੇ ਨਾਲ online, I think Red F M ਵਾਲੇ ਸ਼ੇਅਰ ਕਰਨਗੇ। ਐਂਡ ਉਹਦੇ ਵਿੱਚ ਇੱਕ ਐਕਚੁਅਲੀ you know ਮੈਂ ਸਾਹਮਣੇ ਗੱਲ ਆਈ ਜਿਹੜੀ ਕਿ ਮੈਂ ਐਕਚੁਅਲੀ you know ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀ। ਐਂਡ ਅਕਸਰ ਉਹਦੇ ਕਰਕੇ ਅਸੀਂ ਬਹੁਤ ਸਫਰ ਕਰਦੇ ਹਾਂ। ਇਹ ਸਾਡੇ ਕਲਚਰ ਦੇ ਵਿੱਚ, ਸਾਡੀ ਸੁਸਾਇਟੀ ਦੇ ਵਿੱਚ ਇੱਕ ਕਹਾਵਤ ਹੈ ਕਿ ਚੰਗੇ ਲੋਕਾਂ ਨਾਲ ਬੁਰਾ ਕਿ ਬੁਰਾ ਹੁੰਦਾ ਵਾ। ਚੰਗੇ ਲੋਕ ਹਮੇਸ਼ਾ ਚੰਗੇ ਲੋਕਾਂ ਦੀ ਐਡਵਾਂਟੇਜ ਲਈ ਜਾਂਦੀ ਹੈ। ਚੰਗੇ ਲੋਕ ਅਹ, ਲੋਕੀ ਉਹਨਾਂ ਦਾ ਫਾਇਦਾ ਉਠਾ ਲੈਂਦੇ ਆ, ਚੰਗੇ ਲੋਕਾਂ ਦਾ ਨਾ- ਨਜਾਇਜ਼ ਫਾਇਦਾ ਉਠਾ ਲੈਂਦੇ ਆ। ਸੋ ਅੱਜ ਉਸ ਚੀਜ਼ ਤੇ ਅਸੀਂ ਨਾ ਐਕਚੁਅਲੀ ਉਹ ਚੀਜ਼ ਦੀ ਸਾਈਕੋਲੋਜੀ ਤੋੜਨੀ ਆ। ਸੋ ਮਕਸਦ ਕੀ ਹੈ ਕਿ ਜੋ ਵੀ ਆਪਾਂ ਅਹ, ਜਿਹੜੀਆਂ ਚੀਜ਼ਾਂ ਅਸੀਂ ਆਪਦੇ ਦਿਮਾਗ ਨੂੰ ਦੱਸਦੇ ਹਾਂ, ਜਿਹੜੀਆਂ ਚੀਜ਼ਾਂ ਅਸੀਂ ਆਪਦੇ ਗਲ- ਅਹ, ਦਿਮਾਗ ਦੇ ਵਿੱਚ ਆਪਦੇ ਆਪ ਨੂੰ ਕਹਿੰਦੇ ਆ, ਦੱਸਦੇ ਆ, ਉਹ ਦਿਮਾਗ ਦੇ ਵਿੱਚ ਘਰ ਕਰਕੇ ਫਿਰ ਉਦਾਂ ਦੀ ਸਾਡੀ ਸਾਈਕੋਲੋਜੀ ਬਣੀ ਜਾਂਦੀ ਆ ਤੇ ਉਦਾਂ ਦਾ ਸਾਡਾ ਬਲੀਫ ਸਿਸਟਮ। ਸੋ ਮਤਲਬ ਇਹ ਹੈ ਕਿ ਇਹ ਚੀਜ਼ ਦੇ ਨਾਲ ਅਸੀਂ ਅਸੀਂ ਇਸ ਚੀਜ਼ ਨੂੰ ਤੋੜਨਾ ਵਾ। I don't know why it's saying slow connect. I hope everybody can hear me, but uh, okay, so I'll just keep going anyways. So ਅਸੀਂ ਉਸ ਦੀ ਸਾਈਕੋਲੋਜੀ ਤੋੜਨੀ ਆ। ਸੋ ਸਾਈਕੋਲੋਜੀ ਅਸੀਂ ਕਿਵੇਂ ਤੋੜਨੀ ਉਹਦੀ ਕਿ ਚੰਗੇ ਲੋਕਾਂ ਨਾਲ ਬੁਰਾ ਕਿਉਂ ਹੁੰਦਾ ਵਾ? ਐਂਡ ਮੈਂ ਸੋਚਦੀ ਹਾਂ ਕਿ ਇਹ ਜਿਹੜੀ ਡੈਫੀਨੇਸ਼ਨ ਆ, ਕਿਉਂਕਿ ਇਹ ਸਾਨੂੰ ਬਹੁਤ ਪ੍ਰੋਬਲਮ ਚ ਪਾ ਰਹੀ ਆ। ਕਿਉਂ? ਕਿਉਂਕਿ ਸਾਨੂੰ ਚੰਗੇ ਵੀ ਬਣਨਾ ਵਾ, ਅਸੀਂ ਚਾਹੁੰਦੇ ਹਾਂ ਅਸੀਂ ਕੋਈ ਚੰਗੇ ਇਨਸਾਨ ਬਣੀਏ, ਤੇ ਫਿਰ ਅਸੀਂ ਉਹ ਜੋੜ ਦਿੱਤਾ ਵੀ ਚੰਗੇ ਲੋਕਾਂ ਦੀ ਐਡਵਾਂਟੇਜ ਲਈ ਜਾਂਦੀ ਹੈ, ਚੰਗੇ ਲੋਕਾਂ ਨਾਲ ਲੋਕ ਬੁਰਾ ਕਰਦੇ ਆ। ਸੋ ਅਸੀਂ ਜਿਹੜੀ ਇਹਦੀ ਸਾਈਕੋਲੋਜੀ ਤੋੜਨੀ ਆ, ਉਹ ਇਹ ਤੋੜਨੀ ਆ ਕਿ ਚੰਗੇ ਲੋਕਾਂ ਨਾਲ ਬੁਰਾ ਨਹੀਂ ਹੁੰਦਾ, ਜਿਹੜੇ ਲੋਕਾਂ ਦੇ ਕੋਲ ਬਾਉਂਡਰੀ ਨਹੀਂ ਹੁੰਦੀ, ਜਿਹੜੇ ਲੋਕਾਂ ਦੀ ਆਪਦੀ ਬਾਉਂਡਰੀ ਨਹੀਂ, ਉਹ ਨਾ ਨਹੀਂ ਪ੍ਰੋਪਰ ਕਹਿ ਸਕਦੇ, ਉਹਨਾਂ ਲੋਕਾਂ ਨਾਲ ਬੁਰਾ ਹੁੰਦਾ ਵਾ। ਸੋ ਜਦੋਂ ਸਾਡੀ ਪ੍ਰੋਪਰ ਬਾਉਂਡਰੀ ਨਾ ਹੋਵੇ, ਉਦੋਂ ਸਾਡੇ ਨਾਲ ਬੁਰਾ ਹੁੰਦਾ। ਚੰਗੇ ਹੋਣ ਚੰਗ ਚੰਗ ਇਹ ਇਹ ਕੋਈ ਡੈਫੀਨੇਸ਼ਨ ਨਹੀਂ ਹੈਗੀ ਚੰਗਿਆਈ ਦੀ ਵੀ ਚੰਗੇ ਲੋਕਾਂ ਨਾਲ ਬੁਰਾ ਦਾ ਨਹੀਂ। ਜਦੋਂ ਸਾਡੀ ਪ੍ਰੋਪਰ ਬਾਉਂਡਰੀ ਨਾ ਹੋਵੇ, ਜਦੋਂ ਅਸੀਂ ਪ੍ਰੋਪਰਲੀ ਕਿਸੇ ਨੂੰ ਨਾ ਨਾ ਕਹਿ ਸਕੀਏ, ਜਦੋਂ ਅਸੀਂ ਨਾ ਕਹਿਣ ਤੋਂ ਕਿਸੇ ਨੂੰ ਡਰਦੇ ਹੋਈਏ, ਸਾਨੂੰ ਸਾਨੂੰ ਲੱਗਦਾ ਹੋਵੇ ਵੀ ਸਾਨੂੰ ਨਾ ਕਹਿਣੀ ਚਾਹੀਦੀ ਹੈ ਪਰ ਸਾਨੂੰ ਨਾ ਔਖੀ ਲੱਗੇ, ਸਾਨੂੰ ਨਾ ਕਹਿਣ ਦੇ ਵਿੱਚ ਗਿਲਟ ਮਹਿਸੂਸ ਆਵੇ, ਸਾਨੂੰ ਡਰ ਲੱਗੇਗਾ ਅਹ, ਨਾ ਕਹਿਣ ਦੇ ਵਿੱਚ, ਸਾਨੂੰ ਡਿਸਕੰਫਰਟ ਫੀਲ ਆਵੇ। ਸੋ ਬੇਸਿਕਲੀ ਅਸੀਂ ਜਦੋਂ ਬਾਉਂਡਰੀ ਨਹੀਂ ਕਿਸੇ ਨਾਲ ਸੈੱਟ ਕਰਦੇ, ਉਦੋਂ ਹੀ ਸਾਡੇ ਨਾਲ ਬੁਰਾ ਹੁੰਦਾ, ਉਦੋਂ ਹੀ ਸਾਡੀ ਐਡਵਾਂਟੇਜ ਲਈ ਜਾਂਦੀ ਆ। ਸੋ ਅਸੀਂ ਇਹ ਦੇਖਣਾ ਕੀ ਹੈ ਕਿ ਬਾਉਂਡਰੀ ਸੈੱਟ, ਕਿਉਂਕਿ ਸਾਡੇ ਕਲਚਰ 'ਚ ਨਾ ਜੇ ਤੁਸੀਂ ਹਾਂ ਹਾਂ ਕਹੀ ਜਾਂਦੇ ਆ ਤੇ ਬਹੁਤ ਚੰਗੀ ਚੀਜ਼ ਮੰਨੀ ਜਾਂਦੀ ਆ। ਤੁਸੀਂ ਹਾਂ ਹਾਂ ਆਪਦੇ ਆਪ ਨੂੰ ਦਬਾ ਕੇ ਵੀ ਕਰੀ ਜਾਂਦੇ ਹੋ, ਆਪਦੀ ਮੈਂਟਲ ਹੈਲਥ ਨੂੰ you know ਆਪਦੀ ਮੈਂਟਲ ਹੈਲਥ ਨੂੰ ਜੈਪਰਡਾਈਜ਼ ਵੀ ਕਰੀ ਜਾਂਦੇ ਹੋ, ਭਾਵੇਂ ਆਪਦੀ ਮੈਂਟਲ ਹੈਲਥ ਨੂੰ ਖਰਾਬ ਵੀ ਕਰੀ ਜਾਂਦੇ ਹੋ, ਪਰ ਜੇ ਤੁਸੀਂ ਹਾਂ ਹਾਂ ਕਹੀ ਜਾਂਦੇ ਹੋ, ਇਹਦਾ ਮਤਲਬ ਹੈ ਕਿ ਤੁਹਾਡਾ ਤੁਸੀਂ ਬਹੁਤ ਚੰਗੇ ਇਨਸਾਨ ਹੈ। ਇਹਦੀ ਡੈਫੀਨੇਸ਼ਨ ਆਪਣੇ ਚੰਗੇ ਇਨਸਾਨ ਦੀ ਆਪਣੇ ਕਲਚਰ ਦੇ ਵਿੱਚ ਇਹ ਸੈੱਟ ਕੀਤੀ ਹੈ, ਵਿਚ is ਡਿਸਫੰਕਸ਼ਨਲ, because ਹੁੰਦਾ ਕੀ ਕਿ ਜਦੋਂ ਇਹ ਚੰਗੇ ਲੋਕੀ ਬਹੁਤ ਅ, ਜਦੋਂ ਇਹ ਚੰਗ- ਜਦੋਂ ਇਹ ਚੰਗੇ ਲੋਕੀ ਅ, ਹਾਂ ਹਾਂ ਕਰੀ ਜਾਂਦੇ ਆ, ਆਪਦੇ ਆਪਣੇ ਆਪ ਦੀ ਮਾਨਸਿਕ ਸਿਹਤ ਨਾਲ ਧੱਕਾ ਕਰਕੇ ਹਾਂ ਹਾਂ ਕਰੀ ਜਾਂਦੇ ਆ, ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਬਿਮਾਰੀਆਂ ਘੇਰ ਲੈਂਦੀਆਂ। ਕਿਉਂ? ਕਿਉਂਕਿ ਇਹ ਅੰਦਰੋਂ ਇੰਨੇ ਦੱਬ ਜਾਂਦੇ ਆ। ਸੋ ਸਾਡੇ ਪਹਿਲਾਂ ਤਾਂ ਸਾਡੇ ਕਲਚਰ ਦੇ ਵਿੱਚ ਬਾਉਂਡਰੀ ਨੂੰ ਇੱਕ ਨੈਗੇਟਿਵ ਮੰਨਿਆ ਜਾਂਦਾ। ਜੇ ਤੁਸੀਂ ਆਪਦੀ ਬਾਉਂਡਰੀ ਰੱਖਦੇ ਆ, ਜਿੱਥੇ ਆਪਾਂ ਤੁਸੀਂ ਨਾ ਕਹਿ ਦਿੰਦੇ ਆ ਕਿ ਨਹੀਂ, ਇਹ ਮੈਂ ਨਹੀਂ ਕਰ ਸਕਦਾ ਜਾਂ ਮੈਂ ਕਰ ਸਕਦੀ ਆ, ਇਹ ਮੇਰੇ ਤੋਂ ਕੰਮ ਨਹੀਂ ਹੋਣਾ, ਮੈਂ ਇਹ ਚੀਜ਼ ਦੇ ਵਿੱਚ ਤੁਹਾਡੀ ਮਦਦ ਨਹੀਂ ਕਰ ਸਕਦਾ, ਜਦੋਂ ਤੁਸੀਂ ਨਾ ਕਹਿੰਦੇ ਹੋ, ਇਹ ਸਾਡੇ ਕਲਚਰ ਦੇ ਵਿੱਚ ਇੱਕ ਨੈਗੇਟਿਵ ਮੰਨੀ ਜਾਂਦੀ ਹੈ। ਸਾਡੇ ਕਲਚਰ 'ਚ ਇਹ ਗਲਤ ਮੰਨਿਆ ਜਾਂਦਾ ਵੀ ਤੁਸੀਂ ਨਾ ਕਿਉਂ ਕਿਹਾ, ਬਾਉਂਡਰੀ ਕਿਵੇਂ ਰੱਖ ਲਈ ਤੁਸੀਂ। ਸੋ ਇਸ ਚੀਜ਼ ਨੂੰ ਚੰਗਾ ਇਨਸਾਨ ਨਹੀਂ ਮੰਨਿਆ ਜਾਂਦਾ। ਪਰ ਅਸੀਂ ਆਪਦੀ ਸਾਈਕੋਲੋਜੀ ਦੇ ਵਿੱਚ ਇਹ ਲਿਆਉਣਾ ਕਿ ਮੇਰੇ ਨਾਲ ਬੁਰਾ ਹੋਇਆ ਮੇਰੀ ਐਡਵਾਂਟੇਜ ਲਈ, ਇਸ ਕਰਕੇ ਨਹੀਂ ਕਿਉਂਕਿ ਮੈਂ ਚੰਗਾ ਇਨਸਾਨ ਸੀ। ਮੇਰੀ ਬਾਉਂਡ ਮੇਰੀ ਐਡਵਾਂਟੇਜ ਜਾਂ ਮੇਰੇ ਨਾਲ ਬੁਰਾ ਹੋਇਆ ਕਿਉਂਕਿ ਮੇਰੀ ਬਾਉਂਡਰੀ ਨਹੀਂ ਸੀ ਕੋਈ, ਮੈਂ ਨਾ ਹੀ ਨਹੀਂ ਕਹਿ ਸਕਿਆ ਜਿੱਥੇ ਮੈਨੂੰ ਨਾ ਕਹਿਣੀ ਚਾਹੀਦੀ ਸੀ, ਮੈਂ ਨਾ ਨਹੀਂ ਕਹਿ ਸਕਿਆ। ਕਿਉਂ ਨਹੀਂ ਨਾ ਕਹਿ ਸਕਿਆ? ਕਿਉਂਕਿ ਮੈਨੂੰ ਡਰ ਲੱਗਦਾ ਸੀ ਨਾ ਕਹਿਣ ਤੋਂ, ਮੈਨੂੰ ਅਹ ਮੈਨੂੰ ਡਿਸਕੰਫਰਟ ਫੀਲ ਹੁੰਦਾ ਸੀ, ਮੈਂ ਗਿਲਟ ਤੋਂ ਡਰਦਾ ਸੀ, ਜਿਹੜੀ ਨਾ ਕਹਿਣ ਤੇ ਗਿਲਟ ਆਉਂਦੀ ਆ। ਸੋ ਇਹ ਚੀਜ਼ਾਂ ਤੋਂ ਡਰਦੇ ਹੋਏ ਅਸੀਂ ਉਹ ਚੀਜ਼ ਹਾਂ ਕਹਿ ਦਿੰਦੇ ਆ, ਸਾਡੀ ਬਾਉਂਡਰੀ ਟੁੱਟ ਜਾਂਦੀ ਆ ਤੇ ਫਿਰ ਲੋਕ ਸਾਡੀ ਐਡਵਾਂਟੇਜ ਲੈ ਲੈਂਦੇ ਆ ਤੇ ਫਿਰ you know ਫਿਰ ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਅਸੀਂ ਚੰਗੇ ਸੀ ਤੇ ਉਹ ਬੁਰੇ ਹੋ ਗਏ। ਸੋ ਅਸੀਂ ਇਹ ਚੀਜ਼ ਦੇਖਣਾ ਵੀ ਅਸੀਂ ਆਪਦੀ ਬਾਉਂਡਰੀ ਕਿਵੇਂ ਸੈੱਟ ਕਰਨੀ। ਐਂਡ ਅਗੇਨ you know ਮੇਰਾ ਸਾਰਾ ਕੰਮ ਹੀ, ਜਿਵੇਂ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ, ਪੈਰੈਂਟਹੁੱਡ ਤੇ ਆ ਤੇ ਚਾਈਲਡਹੁੱਡ ਤੇ ਆ। ਐਂਡ ਵਾਪਸ ਜੇ ਆਪਾਂ ਜਾਈਏ, ਸਭ ਤੋਂ ਪਹਿਲਾਂ ਜਦੋਂ ਬੱਚਾ ਆਪਦੇ ਮਾਪਿਆਂ ਨੂੰ ਨਾ ਕਰਨ ਲੱਗਦਾ ਤੇ ਮਾਪਿਆਂ ਦਾ ਕੀ ਰਿਐਕਸ਼ਨ ਹੁੰਦਾ? ਬੜਾ ਬੈਡ ਰਿਐਕਸ਼ਨ ਹੁੰਦਾ। ਅਸੀਂ ਵੀ ਆਪਦੇ ਮਾਪੇ ਨੂੰ ਜਦੋਂ ਨਾ ਕਰਦੇ ਸੀ ਕਿਸੇ ਚੀਜ਼ ਨੂੰ ਤੇ ਉਹ ਗੁੱਸੇ ਹੋ ਜਾਂਦੇ ਸੀ। ਸੋ ਹੁੰਦਾ ਕੀ ਕਿ ਬੱਚਾ ਨਾ ਕਰਨ ਤੋਂ ਡਰਨ ਲੱਗ ਜਾਂਦਾ ਵਾ। ਐਂਡ ਉਹ ਐਂਡ ਇਹ ਡਿਸਫੰਕਸ਼ਨ ਆ ਜਦੋਂ ਇੱਕ ਬੱਚਾ ਨਾ ਹੀ ਨਾ ਨਾ ਤੇ ਹਾਂ ਦੋਨੇ ਸਾਨੂੰ ਯੂਜ਼ ਕਰਨ ਵਾਸਤੇ ਦਿੱਤੀਆਂ ਗਈਆਂ। ਇਹਦਾ ਮਤਲਬ ਆ ਵੀ ਤੁਹਾਨੂੰ ਨਾ ਵੀ ਯੂਜ਼ ਕਰਨੀ ਪੈਣੀ ਹੈ ਕਿਤੇ ਕਿਤੇ, ਤੁਹਾਨੂੰ ਹਾਂ ਵੀ ਯੂਜ਼ ਕਰਨੀ ਪੈਣੀ ਹੈ। ਪਰ ਜੇ ਤੁਸੀਂ ਹਾਂ ਹੀ ਯੂਜ਼ ਕਰ ਰਹੇ ਹੋ ਤੇ ਨਾ ਤੁਸੀਂ ਯੂਜ਼ ਹੀ ਨਹੀਂ ਕਰ ਰਹੇ, ਇਹਦੇ ਨਾਲ ਵੀ ਤੁਹਾਡੀ ਲਾਈਫ ਡਿਸਫੰਕਸ਼ਨਲ ਹੋ ਜੂ। ਪਰ ਇਹ ਚਾਈਲਡਹੁੱਡ ਦੇ ਵਿੱਚ ਟਰਾਮਾ ਕਿਵੇਂ ਕ੍ਰੀਏਟ ਹੁੰਦਾ? ਕਿਉਂਕਿ ਜਦੋਂ ਅਸੀਂ ਹਾਂ ਨੂੰ ਜ਼ਿਆਦਾ ਵਰਤਦੇ ਹਾਂ ਤੇ ਜਦੋਂ ਅਸੀਂ ਨਾ ਨੂੰ ਬਿਲਕੁਲ ਨਹੀਂ ਵਰਤਦੇ, ਉਦੋਂ ਸਾਡੀ ਐਡਵਾਂਟੇਜ ਲਈ ਜਾਂਦੀ ਆ, ਉਦੋਂ ਸਾਡਾ ਅਹ, ਕੋਈ ਬੁਰਾ you know ਸਾਨੂੰ ਅਹ, ਧੋਖਾ ਦੇ ਸਕਦਾ, ਸਾਡੇ ਨਾਲ ਚੀਟ ਕਰ ਸਕਦਾਗਾ। ਸੋ ਜੇ ਅਸੀਂ ਚਾਈਲਡਹੁੱਡ 'ਚ ਜਾਈਏ, ਪਹਿਲੀ ਵਾਰ ਜਦੋਂ ਅਸੀਂ ਆਪਣੇ ਪਹਿਲਾਂ ਜਦੋਂ ਬੱਚਾ ਨਾ ਸ਼ੁਰੂ ਸ਼ੁਰੂ ਦੇ ਵਿੱਚ ਨਾ ਬਹੁਤ ਕਹਿੰਦਾ ਵਾ, ਜੇ ਉਹਨੂੰ ਕੋਈ ਚੀਜ਼ ਕਹੋ ਨਾ, ਕਿਉਂ? ਕਿਉਂਕਿ ਕੁਦਰਤ ਨੇ ਉਹਦੇ ਵਿੱਚ ਨਾ ਪਾ ਕੇ ਭੇਜੀ ਵੀ ਹੈ ਵੀ ਤੈਨੂੰ ਨਾ ਵੀ ਕਰਨ ਦੀ ਲੋੜ ਆ, ਜਿੱਥੇ ਤੇ ਜਿੱਥੇ ਤੇਰਾ ਅੰਦਰ ਨਹੀਂ ਜਿਹੜੀ ਚੀਜ਼ ਨੂੰ ਮੰਨੂਗਾ, ਤੂੰ ਉਹਨੂੰ ਨਾ ਕਰ ਸਕਦਾ। ਪਰ ਮਾਪਾ ਕੀ ਹੁੰਦਾ, ਮੇਰੇ ਮੂਹਰੇ ਉਹਨੂੰ ਪੇਰੈਂਟ ਮਿਲਦਾ, ਜਦੋਂ ਨਾ ਕਰਦਾ ਤੇ ਪੇਰੈਂਟ ਉਹਨੂੰ ਗੁੱਸੇ ਹੁੰਦਾ ਵੀ ਤੂੰ ਨਾ। ਪਰ ਤੁਸੀਂ ਦੇਖੋ ਵੀ ਫਿਰ ਪੇਰੈਂਟ ਜਦੋਂ ਗੁੱਸੇ ਹੁੰਦਾ ਵੀ ਉਹਨੂੰ ਜਦੋਂ ਨਾ ਕਰਦਾ, ਪੇਰੈਂਟ ਗੁੱਸੇ ਹੁੰਦਾ ਤੇ ਬੱਚੇ ਦੀ ਸਾਈਕੋਲੋਜੀ ਕੀ ਬਣ ਜਾਂਦੀ? ਕਿਉਂਕਿ ਉਹ ਮਾਨਸਿਕ ਤੌਰ ਤੇ ਆਪਦੇ ਆਪ ਨੂੰ ਸੇਫ ਰੱਖਣਾ ਚਾਹੁੰਦਾ। ਬੱਚੇ ਦੀ ਸਾਈਕੋਲੋਜੀ ਕੀ ਬਣ ਜਾਂਦੀ ਵੀ ਮੈਂ ਨਾ ਨਹੀਂ ਯੂਜ਼ ਕਰਨੀ, ਰਾਈਟ? ਐਂਡ ਇਹੀ ਜਦੋਂ ਬਾਹਰ ਜਾਂਦਾ ਵਾ, ਉਹ ਸਕੂਲ ਦੇ ਵਿੱਚ ਜਾਂਦਾ, ਕੋਈ ਗਲਤ ਕੰਪਨੀ 'ਚ ਜਾਂਦਾ, ਲੋਕ ਉਹ ਤੋਂ ਪ੍ਰੈਸ਼ਰ ਨਾਲ ਕੋਈ ਕੰਮ ਕਰਵਾਉਂਦੇ ਆ, ਉਹ ਕੀ ਨਹੀਂ ਕਰ ਪਾਉਂਦਾ? ਉਹ ਨਾ ਨਹੀਂ ਕਰ ਪਾਉਂਦਾ। ਕਿਉਂ ਨਹੀਂ ਨਾ ਕਰ ਪਾਉਂਦਾ? ਉਹਨੂੰ ਨਾ ਕਰਨ ਤੋਂ ਡਰ ਲੱਗਦਾ। ਉਹਨੂੰ ਨਾ ਕਰਨ ਤੋਂ ਡਰ ਕਿਉਂ ਲੱਗਦਾ? ਕਿਉਂਕਿ ਬਚਪਨ 'ਚ ਜਦੋਂ ਨਾ ਕਰਦਾ ਸੀ ਆਪਦੇ ਮਾਪਿਆਂ ਦੇ ਸਾਹਮਣੇ, ਪੇਰੈਂਟਸ ਦੇ ਸਾਹਮਣੇ, ਉਹਨੂੰ ਰਿਐਕਸ਼ਨ ਮਿਲਦਾ ਸੀ, ਉਹਨੂੰ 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 ਮਾਨਸਿਕ ਤੌਰ ਤੇ ਕ੍ਰਿਟਿਸਿਜ਼ਮ you know verbally ਮਿਲਦੀ ਸੀ। ਇਸ ਕਰਕੇ ਉਹ ਹੌਲੀ ਹੌਲੀ ਜਿਹੜੀ ਨਾ ਦੀ ਕਪੈਸਿਟੀ ਉਹਦੇ ਅੰਦਰੋਂ ਮਰ ਜਾਂਦੀ, ਨਾ ਉਹ ਕਰਨੋਂ ਹੀ ਹਟ ਜਾਂਦਾ ਵਾ। ਇਸ ਕਰਕੇ ਜਿਹੜੇ ਲੋਕ ਨਾ ਨਹੀਂ ਕਰਦੇ, ਉਹਨਾਂ ਦੀ ਐਡਵਾਂਟੇਜ ਉਹਨਾਂ ਉਹ ਉਹ ਜ਼ਿਆਦਾ ਲੋਕੀ ਉਹਨਾਂ ਦੀ ਐਡਵਾਂਟੇਜ ਲੈ ਸਕਦੇ ਨੇ। ਸੋ ਆਪਦੇ ਆਪ 'ਚ ਵੇਖੋ, ਐਂਡ ਇਹ ਸਾਰੀ ਚੀਜ਼ ਬਚਪਨ ਤੋਂ ਸਟਾਰਟ ਹੁੰਦੀ ਆ। ਸਾਡੀ ਟ੍ਰੇਨਿੰਗ ਸਾਰੇ ਸਾਨੂੰ ਹਾਂ ਤੇ ਨਾ ਦੋਨੇ ਇੱਕੋ ਜਿਹੀਆਂ ਚਾਹੀਦੀਆਂ ਸੀਗੀਆਂ। ਸਾਨੂੰ ਜਿੱਥੇ ਹਾਂ ਕਰਨੀ ਉੱਥੇ ਤੁਸੀਂ ਹਾਂ ਵੀ ਕਰਨੀ ਹੈ, ਜਿੱਥੇ ਤੁਸੀਂ ਨਾ ਕਰਨੀ ਉੱਥੇ ਨਾ ਵੀ ਕਰਨੀ। ਪਰ ਜੇ ਤੁਸੀਂ ਇੱਕ ਹੀ ਵਰਤੀ ਜਾਵੋ, ਜਿਹੜੀ ਕਿ ਸਾਡੇ ਕਲਚਰ 'ਚ ਹਾਂ ਨੂੰ ਚੰਗਿਆਈ ਦੇ ਨਾਲ ਤੋਲਿਆ ਜਾਂਦਾ ਕਿ ਜਿੰਨੇ ਤੁਸੀਂ ਚੰਗੇ ਹੋ ਓਨੇ ਤੁਸੀਂ ਜ਼ਿਆਦਾ ਹਾਂ ਕਰਦੇ ਹੋ, which is not true, right? So ਸਾਨੂੰ ਆਪਣੀਆਂ ਬਾਉਂਡਰੀਜ਼ ਕਿਵੇਂ ਕ੍ਰੀਏਟ ਕਰਨੀਆਂ, ਕਿਉਂਕਿ ਜਦੋਂ ਤੁਹਾਡਾ ਬੱਚਾ ਬਾਹਰਲੀ ਦੁਨੀਆ 'ਚ ਜਾਂਦਾ ਵਾ ਤੇ ਉਹਨੂੰ ਗਲਤ ਲੋਕ ਜਾਂ ਕੋਈ ਗਲਤ ਕੰਪਨੀ ਕੁਝ ਕਰਨ ਲਈ ਕਹਿੰਦੀ ਆ, ਉਹਦੇ 'ਚ ਕਪੈਸਿਟੀ ਹੋਣੀ ਚਾਹੀਦੀ ਆ ਕਿ ਉਹ ਹਾਂ ਤੇ ਨਾ ਦੀ ਵਰਤੋਂ ਦੋਨਾਂ ਦੀ ਕਰ ਸਕੇ। ਉਹ ਚੰਗੇ ਲੋਕਾਂ ਦੇ ਵਿੱਚ ਜਾਂ ਕਿ ਜਿਹੜਾ ਕੋਈ ਉਹਦਾ you know ਮਨ ਮੰਨਦਾ, ਉਹਨੂੰ ਹਾਂ ਵੀ ਕਰ ਸਕੇ, ਪਰ ਜਿਹੜੀ ਚੀਜ਼ ਤੇ ਉਹਨੂੰ ਅਨਹੈਲਥੀ ਲੱਗਦੀ, ਅਨਸੇਫ ਲੱਗਦੀ, ਉੱਥੇ ਉਹ ਨਾ ਵੀ ਕਰ ਸਕੇ। ਹਾਂ ਤੇ ਨਾ ਦੀ ਮਰਾ ਮਾਤਰਾ ਬਰਾਬਰ ਹੋਣੀ ਚਾਹੀਦੀ ਆ। ਵਰਤ ਇਹ ਟੂਲ ਆ, ਸਾਨੂੰ ਦੋਨੇ ਵੀ ਲੋੜ ਪੈਣੇ ਆ। ਪਰ ਸਾਡੇ ਮਾਂ-ਬਾਪ ਨੇ ਬਚਪਨ 'ਚ ਕੀ ਸਿਖਾਇਆ ਵਾ ਵੀ ਤੁਸੀਂ ਹਾਂ ਵਾਲਾ ਟੂਲ ਵਰਤਣਾ, ਨਾ ਨਹੀਂ ਤੁਸੀਂ ਕਰਨਾ। ਕਿਉਂ? ਕਿਉਂਕਿ ਜੋ ਤੁਸੀਂ ਨਾ ਕਿਸੇ ਰਿਸ਼ਤੇਦਾਰ ਨੂੰ ਕਰੋਗੇ, ਕਿਸੇ ਮਾਂ-ਬਾਪ ਨੂੰ ਕਰੋਗੇ, ਤੁਹਾਨੂੰ ਉਹਨਾਂ ਨੂੰ ਗੁੱਸਾ ਚੜੂਗਾ, ਉਹਨਾਂ ਨੇ ਗੁੱਸਾ ਚੜ੍ਹ ਕੇ ਤੁਹਾਡੇ ਤੇ ਕੱਢਣਾ ਵਾ ਗੁੱਸਾ। ਸੋ ਬੱਚਾ ਕੀ, ਬੱਚਾ ਡਰਨ ਲੱਗ ਜਾਂਦਾ, ਇਸ ਕਰਕੇ ਉਹ ਹਾਂ ਹੀ ਯੂਜ਼ ਕਰਦਾ, ਉਹ ਨਾ ਯੂਜ਼ ਹੀ ਨਹੀਂ ਕਰਦਾਗਾ। ਐਂਡ ਇੱਥੇ ਇਹੀ ਪ੍ਰੋਬਲਮ ਪੈ ਜਾਂਦੀ ਫਿਰ ਜਦੋਂ ਬਾਹਰ ਜਾ ਸਾਡੇ ਬੱਚੇ ਗਲਤ ਥਾਵਾਂ ਤੇ ਵੀ ਹਾਂ ਕਰੀ ਜਾਂਦੇ ਆ। ਸੋ ਇੱਥੇ ਅਸੀਂ ਦੇਖਣਾ ਵਾ ਕਿ ਬਚਪਨ ਦੇ ਵਿੱਚ ਪਹਿਲਾਂ ਤਾਂ ਇਹ ਦੇਖੋ ਵੀ ਮੈਂ ਆਪਣੇ ਬੱਚੇ ਦੀ ਨਾ ਦੀ ਇੱਜ਼ਤ ਕਰਨ ਲੱਗਾ। ਜਦੋਂ ਤੁਹਾਨੂੰ ਮੈਂ ਸਮਝਦੀ ਕਿ ਬਾਉਂਡਰੀ ਨਾ ਬਹੁਤ ਔਖੀ ਆ, ਐਂਡ ਨਾ ਮੇਰੇ ਲਈ ਵੀ ਬਹੁਤ ਔਖੀ ਹੈ। ਜਦੋਂ ਮੈਂ ਸੁਣਦੀ ਆ ਨਾ ਨਾ ਇਹ ਮੈਨੂੰ ਵੀ ਔਖੀ ਲੱਗਦੀ, ਫਰਸਟ੍ਰੇਟ ਫੀਲ ਹੁੰਦੀ ਆ। ਜਦੋਂ ਮੈਂ ਕਰਦੀ ਆ, ਮੈਨੂੰ ਵੀ ਡਿਸਕੰਫਰਟ ਫੀਲ ਹੁੰਦਾ ਵਾ। ਕਿਉਂ? ਕਿਉਂਕਿ ਅਸੀਂ ਉਸ ਉਸ ਸਮਾਜ ਚੋਂ ਨਹੀਂ ਆਏਗੇ। ਮੈਨੂੰ ਪਤਾ ਵੀ ਨਾ ਜਦੋਂ ਕਰਦੇ ਉਦੋਂ ਡਰ ਹੁੰਦਾ ਵੀ ਦੂਸਰਾ ਤੁਹਾਡੇ ਨਾਲ ਰੁੱਸ ਜੂਗਾ, ਤੁਹਾਡੇ ਨਾਲ ਗੁੱਸੇ ਹੋ ਜੂਗਾ, ਤੁਹਾਡੇ ਨਾਲ ਬੋਲੂਗਾ ਨਹੀਂ। ਪਰ ਤੁਸੀਂ ਆਪਦੀ ਬਾਉਂਡਰੀ ਸੈੱਟ ਕਰਨੀ ਸਿੱਖਣੀ ਆ, ਕਿਉਂਕਿ ਤੁਸੀਂ ਦੇਖਿਆ ਨਾ ਕਿ ਉਹ ਜਦੋਂ ਤੁਸੀਂ ਨਾ ਨਹੀਂ ਕਰਦੇਗੇ, ਹਾਂ ਕਰਦੇ ਆ, ਫਿਰ ਤੁਸੀਂ ਕਿੰਨੇ ਜ਼ਬਰਦਸਤ ਅੰਦਰੋਂ ਫੀਲ ਕਰਦੇ ਆ ਕਿ ਮੇਰੇ ਨਾਲ ਮੈਂ ਕੰਮ ਨਹੀਂ ਸੀ ਕਰਨਾ, ਮੈਂ ਹਾਂ ਨਹੀਂ ਸੀ ਕਰਨੀ, ਮੈਨੂੰ ਕਰਨੀ ਨਹੀਂ ਸੀ ਚਾਹੀਦੀ। ਕਿੰਨਾ ਪਛਤਾਉਂਦੇ ਹੋ ਤੁਸੀਂ, ਐਂਡ ਉਹ ਅੰਦਰ ਨੂੰ ਤੁਹਾਡੇ ਨੂੰ ਕਿੰਨਾ ਅਬਿਊਜ਼ ਕਰਦਾ, ਕਿ ਅੰਦਰ ਤੁਹਾਡਾ ਕਿੰਨਾ ਮਾਨਸਿਕ ਤੌਰ ਤੇ ਤੁਸੀਂ ਕਿੰਨੇ ਕਮਜ਼ੋਰ ਪੈਂਦੇ ਆ ਇੱਕ ਸਿਰਫ ਕਿਸੇ ਦੀ ਹਾਂ ਬਚਾਉਣ ਵਾਸਤੇ, ਕਿਉਂਕਿ ਅਸੀਂ ਕੰਡੀਸ਼ਨ, ਸਾਡੀ ਆਦਤ ਬਣੀ ਵੀ ਆ। ਸੋ ਆਦਤ ਨੂੰ ਖੋਲ੍ਹਣਾ ਸੀ। ਸੋ ਆਪਦੀ ਇਹ ਆਦਤ ਨੂੰ ਖੋਲ੍ਹੋ ਕਿ ਮੈਂ ਹਾਂ ਤੇ ਨਾ ਮੇਰੀ ਇਕੁਅਲ ਮਾਤਰਾ 'ਚ ਮੈਂ ਯੂਜ਼ ਕਰਦਾ, ਕਿ ਮੈਂ ਉੱਥੇ ਵੀ ਹਾਂ ਕਰਦਾ ਜਿੱਥੇ ਮੈਨੂੰ ਨਾ ਕਰਨੀ ਚਾਹੀਦੀ ਆ, ਕਿਉਂਕਿ ਤੁਹਾਡੇ ਬੱਚੇ ਤੁਹਾਨੂੰ ਦੇਖ ਰਹੇ ਨੇ। ਅਸੀਂ ਕੋ ਸਾਡੀ ਮੰਗ, ਸਾਡੀ you know ਸਾਡੀ ਸਾਡੀ ਸਿੱਖਿਆ ਸਾਡੀ ਜਾਂ ਜੋ ਤੁਸੀਂ ਕਹਿ ਲਓ ਆਪਣੇ ਬੱਚਿਆਂ ਨੂੰ, ਅਸੀਂ ਚਾਹੁੰਦੇ ਆਪਣੇ ਬੱਚਿਆਂ ਲਈ ਇਹ ਕਿ ਉਹਨਾਂ ਕੋਲੇ ਉਹਨਾਂ ਕੋਲੇ ਹਾਂ ਦੀ ਮਾਤਰਾ ਵੀ ਹੋਵੇ, ਉਹਨਾਂ ਕੋਲੇ ਨਾ ਦੀ ਮਾਤਰਾ ਵੀ ਹੋਵੇ, ਉਹ ਹਾਂ ਵੀ ਵਰਤ ਸਕਣ, ਉਹ ਨਾ ਵੀ ਵਰਤ ਸਕਣ। ਅਸੀਂ ਦੋਨੇ ਹੀ ਉਹ ਚੀਜ਼ਾਂ ਆਪਦੇ ਬੱਚਿਆਂ ਨੂੰ ਦੇਣੀਆਂ। ਪਰ ਜਦੋਂ ਸਾਡੇ ਕੋਲ ਸਾਡਾ ਸਮਾਜ ਸਿਰਫ ਕਹਿੰਦਾ ਤੂੰ ਹਾਂ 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 ਕਰੀ ਜਾ, ਚਾਹੇ ਅੰਦਰ ਤੇਰੇ ਖਲਾਰਾ ਵੀ ਪਿਆ ਹੋਵੇ, ਚਾਹੇ ਤੂੰ ਨਹੀਂ ਵੀ ਕਰ ਸਕਦਾ ਹੋਵੇ, ਪਰ ਹਾਂ ਹਾਂ ਕਰੀ ਜਾ, ਇੱਥੇ ਇੱਕ ਡਿਸਫੰਕਸ਼ਨਲ, ਇੱਥੇ ਮਾਨਸਿਕ ਬਿਮਾਰੀਆਂ ਦਾ ਜਨਮ ਹੁੰਦਾ। ਡਿਪਰੈਸ਼ਨ ਕੀ ਆ? ਡਿਪਰੈਸ਼ਨ ਦਾ ਮਤਲਬ ਆ ਕੋਈ ਚੀਜ਼ ਅੰਦਰ ਦਬੀ ਹੋਈ, ਤੇ ਦਬਿਆ ਹੋਇਆ ਕੌਣ ਹੁੰਦਾ? ਜਿਹੜਾ ਹਰ ਵਕਤ ਹਾਂ ਹਾਂ ਕਰੀ ਜਾਵੇ। ਸੋ ਇਹ ਚੀਜ਼ ਨੂੰ ਆਪਦੇ ਵਿੱਚ ਫਰੋਲੋ ਕਿ ਮੈਂ ਕਿਤੇ ਹਾਂ ਤਾਂ ਨਹੀਂ ਜ਼ਿਆਦਾ ਵਰਤ ਰਿਹਾ, ਐਂਡ ਮੈਂ ਉੱਥੇ ਤਾਂ ਨਹੀਂ ਵਰਤ, ਆਪਦੇ ਨਾਲ ਧੱਕਾ ਕਰਕੇ ਤਾਂ ਨਹੀਂ ਕਿਸੇ ਨਾਲ ਕਿਸੇ ਨੂੰ ਕਿਸੇ ਨਾਲ ਹਾਂ ਕਰ ਰਿਹਾ। ਉਸ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਜਦੋਂ ਤੁਸੀਂ ਆਪਦੇ ਆਪ ਨਾਲ ਅੰਦਰ ਨਾਲ ਧੱਕਾ ਕਰਕੇ ਕਿਸੇ ਨੂੰ ਹਾਂ ਕਹਿੰਦੇ ਹੋ, ਉਹ ਹਾਂ ਤੁਹਾਨੂੰ ਕਾਸਟ ਕਰਦੀ ਆ, ਉਹ ਹਾਂ ਤੁਹਾਡੀ ਮਾਨਸਿਕ ਤਣਾਅ ਨੂੰ ਕਾਸਟ ਕਰਦੀ ਆ। ਉਹ ਮਾਨਸਿਕ ਤਣਾਅ ਉਹਦੇ ਵਿੱਚ ਉਪਜਾਊ ਹੁੰਦਾ, ਉਹਦੇ ਵਿੱਚੋਂ ਸਰੀਰਕ ਤਣਾਅ ਉਪਜਾਊ ਹੁੰਦਾ, ਉਹਦੇ ਵਿੱਚ ਬਿਮਾਰੀਆਂ ਲੱਗਦੀਆਂ ਨੇ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਵੇ। Thank you everybody ਜਿਨ੍ਹਾਂ ਨੇ ਸੁਣਿਆ ਵੀ। ਕਾਫੀ ਮੈਨੂੰ ਕਮੈਂਟ ਵੀ ਆ ਰਹੇ ਨੇ ਕਿ ਵਧੀਆ ਟੌਪਿਕ ਆ। ਹੋਰ ਵੀ ਤੁਹਾਡਾ ਟੌਪਿਕ ਹੋਵੇ ਤੇ ਤੁਸੀਂ ਸਾਨੂੰ ਮੈਸੇਜ ਭੇਜ ਸਕਦੇ ਹੋ, ਅਸੀਂ ਉਹ ਤੇ you know ਉਹਨਾਂ ਟੌਪਿਕਸ ਤੇ ਗੱਲ ਕਰ ਸਕਦੇ ਹਾਂ। ਪਰ ਕੋਸ਼ਿਸ਼ ਕਰੋ ਹਾਂ ਤੇ ਨਾ ਜਦੋਂ ਤੁਹਾਡਾ, ਐਂਡ ਇਹ ਇੱਕ ਕੰਡੀਸ਼ਨਿੰਗ ਹੈ, ਤੁਹਾਨੂੰ ਬਦਲਣੀ ਪੈਣੀ ਆ ਦਿਮਾਗੀ ਤੌਰ ਤੇ, because ਇਹ ਬਹੁਤ ਔਖੀ ਆ, ਕਿਉਂਕਿ ਮੈਂ ਆਪਣੇ ਆਪ 'ਚ ਬਦਲੀ ਆ ਤੇ ਮੈਂ ਸਮਝਦੀ ਆ ਕਿ ਇਹਦੀ ਸਟਰਗਲ ਕਿੰਨੀ ਔਖੀ ਆ। ਕਿਉਂਕਿ ਜਦੋਂ ਤੁਸੀਂ ਨਾ ਪਹਿਲਾਂ ਪਹਿਲਾਂ ਕਰਨ ਲੱਗੋਗੇ ਨਾ, ਤੁਹਾਨੂੰ ਅੰਦਰੋਂ ਐਂਗਜ਼ਾਇਟੀ ਫੀਲ ਹੋਊਗੀ, ਤੁਹਾਨੂੰ ਡਰ ਲੱਗੂਗਾ, ਤੁਹਾਨੂੰ ਗਿਲਟ ਫੀਲ ਹੋਊਗੀ, ਤੁਹਾਨੂੰ ਸ਼ੇਮ ਫੀਲ ਹੋਊਗੀ। ਪਰ ਹੌਲੀ ਹੌਲੀ ਤੁਹਾਡਾ ਦਿਮਾਗ ਨਾ ਕਰਨ ਦੀ ਯੂਜ਼ ਟੂ ਹੋ ਜਾਊਗਾ। ਹੌਲੀ ਹੌਲੀ ਉਹ ਨਾ ਨੂੰ ਵੀ ਉਵੇਂ ਯੂਜ਼ ਕਰੂ ਜਿਵੇਂ ਉਹ ਹਾਂ ਨੂੰ ਯੂਜ਼ ਕਰਦਾ। ਸੋ ਕਿਚਨ ਦੇ ਵਿੱਚ ਹੈ ਨਾ, ਤੁਹਾਡੇ ਯੂਟੈਂਸਲਸ ਰੱਖੇ ਹੋਏ ਆ ਜਾਂ ਤੁਹਾਡੇ ਗਰਾਜ ਦੇ ਵਿੱਚ ਟੂਲਸ ਰੱਖੇ ਹੋਏ ਆ, ਕਾਰ ਦੇ ਵਿੱਚ ਟੂਲਸ ਰੱਖੇ ਹੋਏ ਆ, ਇਕੁਅਲ ਮਾਤਰਾ 'ਚ ਰੱਖੇ ਹੁੰਦੇ ਵੀ ਕਿਸੇ ਵੀ ਟੂਲ ਦੀ ਜਦੋਂ ਵਰਤੋਂ ਕਰਨੀ ਉਹ ਤੁਸੀਂ ਵਰਤ ਸਕਦੇ ਹੋ। ਹਾਂ ਤੇ ਨਾ ਵੀ ਦੋ ਟੂਲ ਨੇ। ਹਾਂ ਦੀ ਵੀ ਤੁਹਾਨੂੰ ਲੋੜ ਪੈਣੀ, ਉੱਥੇ ਹਾਂ ਵਰਤੋ, ਪਰ ਜਿੱਥੇ ਤੁਹਾਨੂੰ ਨਾ ਦੀ ਲੋੜ ਆ ਉੱਥੇ ਨਾ ਨੂੰ ਵਰਤੋ, ਤੇ ਆਪਦੇ ਅੰਦਰ ਦੇ ਆਪ ਨੂੰ ਇੰਨਾ ਡਿਪਰੈਸ ਨਾ ਕਰੋ ਕਿ ਤੁਸੀਂ ਨਾ ਨਹੀਂ ਕਹਿ ਸਕਦੇ। It's okay, ਤੁਹਾਨੂੰ ਇਮੋਸ਼ਨਸ ਆਉਣਗੀਆਂ, ਤੁਹਾਨੂੰ ਐਂਗਜ਼ਾਇਟੀ ਫੀਲ ਆਊ, ਤੁਹਾਨੂੰ ਡਿਸਕੰਫਰਟ ਫੀਲ ਆਊ, ਤੁਹਾਨੂੰ ਸਟ੍ਰੈਸ ਵੀ ਫੀਲ ਆਊ। It's okay, ਉਹ ਹੌਲੀ ਹੌਲੀ ਆਪਦੇ ਆਪ ਠੀਕ ਹੋ ਜਾਣਗੀਆਂ, ਉਹ ਟੋਲਰੇਟ ਕਰਨੀਆਂ ਤੁਹਾਡੀ ਬਾਡੀ ਨੂੰ ਆਪਦੇ ਆਪ ਆ ਜਾਣਗੀਆਂ। ਪਰ ਜਦੋਂ ਤੁਸੀਂ ਇੱਕ ਵਾਰੀ ਨਾ ਕਹਿ ਦੋਗੇ ਤਾਂ ਤੁਸੀਂ ਹੌਲੀ ਹੌਲੀ ਉਹ ਚੀਜ਼ ਨੂੰ ਆਪਦੀ ਬਾਡੀ ਦੇ ਅੰਦਰੋਂ ਠੀਕ ਹੋਈ ਜਾਂਦੇ ਹੋ। ਸੋ ਚੰਗੇ ਲੋਕਾਂ ਨਾਲ ਇਹ ਸਾਈਕੋਲੋਜੀ ਨੂੰ ਤੋੜੋ। ਚੰਗੇ ਲੋਕਾਂ ਨਾਲ ਬੁਰਾ ਨਹੀਂ ਹੁੰਦਾ। ਜਦੋਂ ਸਾਡੀ ਬਾਉਂਡਰੀ ਨਹੀਂ ਕੋਈ ਹੁੰਦੀ, ਜਦੋਂ ਅਸੀਂ ਹਾਂ ਨਾ ਨਹੀਂ ਕਹਿ ਸਕਦੇ, ਉਦੋਂ ਸਾਡੇ ਨਾਲ ਬੁਰਾ ਹੁੰਦਾ। ਜਦੋਂ ਸਾਨੂੰ ਨਾ ਕਹਿਣੀ ਚਾਹੀਦੀ ਤੇ ਅਸੀਂ ਨਾ ਨਹੀਂ ਕਹਿੰਦੇ, ਉਸ ਟਾਈਮ ਸਾਡੇ ਨਾਲ ਬੁਰਾ ਹੁੰਦਾ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਗੀ। Thank you. ਬਾਕੀ ਅੱਜ ਅਸੀਂ ਹੋਰ ਵੀ ਪੋਡਕਾਸਟ ਮੈਂ ਦੋ ਕੀਤੀਆਂ ਵਾ, ਸੋ ਛੇਤੀ ਆਨਲਾਈਨ ਆਉਣਗੀਆਂ। Thank you everybody.